ਕਰਤਾ ਜੇਲ ਕੱਟੀ ਉਦੋਂ ਸਰਦਾਰ ਸੇਵਾ ਸਿੰਘ ਠੀਕੜੀਵਾਲ ਵੀ ਉਦੋਂ ਜੇਲ ਦੇ ਵਿੱਚ ਸੀ ਉਹਨਾਂ ਨੂੰ ਅੰਗਰੇਜ਼ ਸਰਕਾਰ ਕਹਿੰਦੀ ਹੁੰਦੀ ਸੀ ਆ ਜਿਹੜੀ ਸਿਰ ਤੇ ਕਾਲੀ ਪੱਗ ਹੈ ਇਹ ਲਾ ਦੇ ਉਹ ਕਹਿੰਦੇ ਸਾਡੇ ਗੁਰੂਆਂ ਨੇ ਢੇਣਾ ਸਾਨੂੰ ਮੌਤਾਂ ਕਬੂਲ ਨੇ ਇਹ ਪੱਗ ਨਹੀਂ ਲੈਂਦੀ ਸਾਨੂੰ ਮੌਤਾਂ ਕਬੂਲ ਇਹਦੇ ਪਿੱਛੇ ਉਹ ਦੋ ਚਮਕੌਰ ਗੜੀ ਵਿੱਚ ਭੇਟਾ ਕੀਤੇ ਮਤਨਾਂ ਦੀ ਦੋ ਸਰਹੰਦ ਜਨਾ ਨੇ ਸਿੱਖੀ ਮਹਿਲ ਅਸਾ ਆਰੇ ਇਹ ਨਹੀਂ ਸਿਰ ਤੋਂ ਲਹੂ ਇਹ ਨਹੀਂ ਲਹੂ ਸਿਰ ਤੋਂ ਸਾਨੂੰ ਮੌਤਾਂ ਕਹੋ ਸਰਦਾਰ ਉਧਮ ਸਿੰਘ ਨੇ ਪਟਿਆਲਾ ਚੇਲ ਕੱਟ ਕੇ ਘਰ ਨਹੀਂ ਆਇਆ ਸਰਹੰਗ ਦੇ ਛੋਟੇ ਸਹਿਬ ਜੱਜਾ ਨੂੰ ਮੱਥਾ ਟੇਕਿਆ ਗੁਰੂ ਘਰਾਂ ਚ ਮੱਥਾ ਟੇਕਦਾ ਟੇਕਦਾ ਕਾਬਲ ਦੀਆਂ ਕੰਧਾਂ ਪਾਸ ਕਰਕੇ ਬੈਰੀ ਦੇ ਟਿਕਾਣੇ ਤੇ ਜਾ ਰਿਹਾ ਸਾਗਵਾਣ ਦੇ ਵਿਰਸ ਝੂਲਦੇ ਐ ਅੰਗਰੇਜ਼ ਝੀਲਾਂ ਚ ਕਿਸ਼ਤੀਆਂ ਚ ਅੱਖਾਂ ਚ ਲਾਲੀ ਆ ਗਈ ਸ਼ੇਰ ਦੇ ਜਦੋਂ ਅੱਖਾਂ ਚ ਲਾਲੀ ਆਈ ਸੋਚਿਆ ਮੇਰੇ ਬਜ਼ੁਰਗ ਤੱਤੇ ਰੇਟਿਆਂ ਤੇ ਮੇਰੀਆਂ ਭੈਣਾਂ ਸਾਡੇ ਮਾਤਾ ਪਿਤਾ ਪੁੱਤ ਮੱਛੀਆਂ ਕਪਾਹਾਂ ਚੁਗਦੇ ਨੇ ਕੋਈ ਮੱਛੀਆਂ ਤੋੜਦਾ ਕੁਝ ਕਰਦਾ ਆ ਝੀਨਾ ਚ ਆ ਮੇਰੇ ਦੇਸ਼ ਦਾ ਖੂਨ ਇੱਥੇ ਚੇਰ ਦੇ ਲਾਲੀਆ ਉਧਰੋਂ ਸ਼ਦਾਨ ਦੇਸ਼ ਗੁਲਾਮ ਕਰਿਆ ਹੋਇਆ ਸੀ ਗੋਰੀਆਂ ਦੇ ਲੜਕੀ ਆਉਂਦੀ ਐ ਲੜਕੀ ਨੇ ਕਿਹਾ ਕਹਿੰਦੀ ਮੈਂ ਕਦੋਂ ਦੀ ਹਾਰ ਨਮਾਰੀ ਚਾਹਨੀ ਆ ਤੈਨੂੰ ਸੁਣਦਾ ਨਹੀਂ ਕੋਸਾ ਮੈਨਾਂ ਨਾ ਮੈਨੂੰ ਕੁਝ ਨਹੀਂ ਸੁਣ ਸਰ ਉਹਨੇ ਦੇਖਿਆ ਵੀ ਕਾਪ ਰਿਆ ਹੋਇਆ ਹਲੇ ਉਹ ਤੋਂ ਬਾਅਦ ਚ ਗੱਲ ਕਰੂੰ ਜਦੋਂ ਉਹਨੇ ਅੱਖਾਂ ਸਾਹਤੀ ਆਈ ਥੋੜੀ ਜੀ ਸਰੀਰ ਨੂੰ ਫੇਰ ਜਾ ਕੇ ਪੁੱਛਿਆ ਕਹਿੰਦਾ ਮੈਂ ਤਾਂ ਨੌਕਰੀਆਂ ਭਾਲ ਦਾ ਫਿਰਦਾ ਉਹ ਕਹਿੰਦੀ ਸਾਡੀ ਫੈਕਟਰੀ ਚ 2300 ਬੰਦਾ ਕੰਮ ਕਰਦਾ ਹੈ ਤੂੰ ਵੀ ਨੌਕਰੀ ਕਰ ਲਾ ਉੱਥੇ ਉਹ ਨੌਕਰੀਆਂ ਨਹੀਂ ਕਰਦੀਆ ਬੈਰੀ ਦੀ ਭਾਲ ਇੱਕ ਲੰਡਨ ਦੇ ਵਿੱਚ ਕਰਦਾ ਫਿਰਦਾ ਕਰਦਾ ਭਾਲ ਸੁਰਮਾ ਸ਼ਰਮਾ ਇੱਕ ਲੈਡ ਮੈਨ ਦੀ ਉਹ ਲੰਡਨ ਗਲੀ ਮਹੱਲੇ ਫਿਰ ਫਿਰ ਦੇਖ ਕੇ ਸਾਰ ਇੱਕ ਬੈਰੀ ਦੀ ਤਲਾਸ਼ ਹੀ ਕਿਉਂ ਕਰਾ ਕਰਤਾ ਪਹਾੜ ਸੂਰਮਾ ਸਰਮੇ ਕਲ ਅਟ ਬੈਰ ਦੀ ਕਰਤਾ ਪਹਾੜ ਸੂਰਮਾ ਸਰਮੇ ਕਲ ਅਟ ਬੈਰ ਦੀ ਟੰਡਾਂ ਕਲੀ ਮਹੱਲੇ ਫਿਰ ਫਿਰ ਦੇਖੇ ਸਾਰੇ 21 ਸਾਲ ਹੋ ਗਏ ਕਰਤਾ ਨੇ ਤੋੜੀ ਕਾਣੋਂ ਬੇੜੀ ਸਾਧ ਘਰ ਮੱਝਾ ਕਿਹੜਾ ਪਾਲ ਪਾਲ ਕਰੇ ਉਡੀਕਾ ਤਰਸੇ ਦੇ ਸਪਿਆਬ ਨੂੰ ਪਾਲ ਪਾਲ ਕਰੇ ਉਡੀਕਾ ਤਰਸੇ ਦੇ ਸਪਿਆਬ ਨੂੰ ਪਰ ਪਰ ਨੇ ਤਰ ਡੋਲੇ ਮਾਰੇ ਹਾ ਦੇ ਨਾਰੇ ਹੋਰੇ ਖੂਨੀ ਸਾਡਾ ਪੀ ਗਏ ਖੂਨ ਪੰਜਾਬ ਦਾ ਓ ਪਾਪੀ ਸਰ ਮਾਈਕਲ ਨੇ ਕਿੱਡੇ ਜ਼ੁਲਮ ਅਗਿਆਰੇ ਪੜਦਾ ਦੰਦ ਸੂਰਮਾ ਆਉਂਦੀ ਜਾਦ ਸਹੀਤਾ ਦੀ ਸਹੀਤਾ ਦੀ ਸਹੀਤਾ ਦੀ ਪੜਦਾ ਦੰਦ ਸੂਰਮਾ ਆਉਂਦੀ ਜਾਦ ਸਹੀਤਾ ਦੀ ਮਰ ਕੇ ਵਿੱਚ ਵਾਗਦੇ ਜਿਹੜੇ ਵੀਰ ਪਿਆਰੇ ਸਈ ਜਾਤੀ ਦਾ ਉਹ ਫਿਰ ਕਾ ਤੁਰਦਾ ਆ ਗਿਆ ਫੇਮਸ ਦੇ ਕਨਾਰੇ ਕੰਡੇ ਫੇਮਸ ਦੇ ਇੱਕ ਝੀਲ ਬਣਾਈ ਗੋਰੀਆ ਨੇ ਕੰਡੇ ਫੇਮਸ ਦੇ ਇੱਕ ਝੀਲ ਬਣਾਈ ਗੋਰੀਆ ਨੇ ਨੀਲਾ ਪਾਣੀ ਸੂਰਜ ਕਿੰਨਾ ਦੇ ਚਮਕਾਰੇ ਦੀਆਂ ਤੇ ਝਰਮਟ ਪਾਇਆ ਤੋਤਿਆਂ ਨੇ ਝੂਲਣ ਅੰਬਰ ਦੇ ਵਿੱਚ ਖਾਂਦੇ ਬਿਰਸ਼ਾਲਾਰੇ ਪਾਰਸਬਰ ਕੀ ਧਰਤੀ ਸੋਹਣੀ ਸੀ ਬਦਸੁਰਗਾ ਤੋਂ ਪਾਰਸਬਰ ਕੀ ਧਰਤੀ ਸੋਹਣੀ ਸੀ ਬਦਸੁਰਗਾ ਤੋਂ ਲਾਂਕਾਰ ਬਣਦੀਆਂ ਜੋ ਸੋਹਣਾ ਮਹਿਲ ਮਨ ਸੂਕਦੀਆਂ ਸੂਕਦੀਆਂ ਸਰਕਾਰ ਰਵੜਦੀਆਂ ਸੀ ਤਾਰੇ ਆਵਣ ਸੂਕਦੀਆਂ ਮੇ ਮਾਂ ਗੋਰੇ ਪੰਗੜੇ ਪਾਉਂਦੇ ਲੈਣ ਨਜ਼ਾਰੇ ਆਉਂਦੀ ਸਹਿਰ ਬਾਸ ਤੇ ਲੜਕੀ ਦੇ ਸਸੜਾਨ ਦੀ ਆਉਂਦੀ ਸਹਿਰ ਬਾਸ ਤੇ ਲੜਕੀ ਦੇ ਸਸੜਾਨ ਦੀ ਕੱਬਰ ਹੁੰਦੇ ਕਸਬੀ ਲਾ ਦੂਰ ਹਰ ਨਮਾਰੇ ਔਲੇ ਆ ਕੇ ਗੱਡੀ ਰੋਕੀ ਚੱਟਰ ਕਾਨ ਨੇ ਕਿਉਂ ਨਹੀਂ ਮਰਨੋਂ ਡਰਦਾ ਕਰਤੀ ਖੜੀ ਅਸਾਰੇ ਐਨੀ ਸੁਣ ਕੇ ਤੇ ਫੇਰ ਬੱਟੀ ਅਕਲ ਜ਼ਬਾਨ ਨੇ ਐਨੀ ਸੁਣ ਕੇ ਤੇ ਫੇਰ ਬੱਟੀ ਅਕਲ ਜ਼ਬਾਨ ਨੇ ਇਨੂ ਦੁਖੀਏ ਨੂੰ ਤੂੰ ਕੀ ਪੁੱਸਦੀ ਮਟਿਆਰੇ ਮੈਂ ਪਰਦੇਸੀ ਬੰਦਾ ਰੋਂਦਾ ਵਿੱਚ ਪਰਦੇਸਾਂ ਨੇ ਉਹ ਹੈ ਨਹੀਂ ਹਮਦਰਦੀ ਕੋਈ ਕੇਰਾ ਦਰਦ ਨਮਾਰੇ ਸਾਇਰ ਸੁਭਵੀ ਜੋੜੀ ਮਿਲ ਗਈ ਜੋਰੇ ਸਾਇਰ ਦੀ ਸਾਇਰ ਸੁਭਵੀ ਜੋੜੀ ਮਿਲ ਗਈ ਬਿੰਦਰ लाਟੀ ਲਾਉਣਗੇ ਇਨਕਲਾਬ ਦੇ ਨਾਲ ਆਇਆ ਵਾ ਬਿੰਦ